ਮਖੂ ਬਲਾਕ ਦੇ ਪਿੰਡ ਸੱਦਰਵਾਲਾ ਦੇ ਵਿੱਚ ਇਸ ਵਕਤ ਅਸੀਂ ਖੜੇ ਹੋਏ ਹਾਂ। ਇੱਥੇ ਦੱਸਿਆ ਜਾ ਰਿਹਾ ਕਿ ਰਾਤ ਇੱਕ ਬਹੁਤ ਵੱਡਾ ਹਾਦਸਾ ਕਹਿ ਸਕਦੇ ਹਾਂ, ਜੇਕਰ ਉਹ ਪ੍ਰਮਾਤਮਾ ਨੇ ਬਚਾਇਆ, ਨਹੀਂ ਤੇ ਕਾਫੀ ਜ਼ਿਆਦਾ ਇੱਥੇ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ ਉਸ ਜਿਹੜੇ ਹਾਦਸੇ ਦੇ ਨਾਲ। ਕੀ ਹਾਦਸਾ ਹੋਇਆ, ਉਹ ਆਪਾਂ ਇੱਥੇ ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਸਾਰੇ ਖੜੇ ਹੋਏ ਨੇ, ਇਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਸਾਬਕਾ ਸਰਪੰਚ ਗੁਰਿੰਦਰ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਕੀ ਹਾਦਸਾ ਕੀ ਵਾਪਰਿਆ ਜਿਹੜਾ ਰਾਤ ਇੱਥੇ?
ਇਹ ਨਾ ਇੱਥੇ ਪੁਰਾਣਾ ਘੁੱਦੂ ਵਾਲਾ ਫੀਡਰ ਹੈ, ਉਹਦੀਆਂ ਤਾਰਾਂ ਲੰਘਦੀਆਂ ਉੱਪਰ ਜੀ ਘਰਾਂ ਦੇ।
ਆ ਜਿਹੜੀਆਂ ਕੈਮਰਾਮੈਨ ਨੂੰ ਤਾਂ ਵਿਖਾ ਦੇ, ਤਾਰਾਂ ਉੱਪਰ ਦੀ ਲੰਘ ਰਹੀਆਂ ਜਿਹੜੀਆਂ।
ਹਾਂਜੀ, ਤੇ ਇਹ ਪਿਛਲੇ ਪਾਸੇ ਕੋਈ ਗੱਡੀ ਟਰੱਕ ਲੰਘਿਆ, ਉੱਥੋਂ ਉਹਨੇ ਟਰੱਕ ਨੇ ਨਾਲ ਤਾਰਾਂ ਅੜਨ ਕਰਕੇ ਪਿੱਛੇ ਖੰਭਾ ਟੁੱਟ ਗਿਆ। ਉਹ ਮੁੰਡਾ ਇੱਕ ਨਵਾਂ ਘਰ ਬਣਾ ਰਿਹਾ ਆਪਦਾ, ਜਿਹਨੇ ਕਿ ਆਪਦੀ ਭੱਜ ਕੇ ਜਾਨ ਬਚਾਈ ਆ। ਕੁਦਰਤ ਵੱਲੋਂ ਹੀ ਮਹਾਰਾਜ ਵੱਲੋਂ ਬੜੀ ਕਿਰਪਾ ਹੋਈ ਆ ਵੀ ਉਹਨੇ ਆਪਦੀ ਜਾਨ ਬਚ ਗਈ, ਤਾਰਾਂ ਉਹਦੇ
ਮਤਲਬ ਕਿ ਰੱਬ ਨੇ ਹੀ ਬਚਾਇਆ, ਤੇ ਜੇ ਤਾਰ ਉੱਤੇ ਡਿੱਗ ਜਾਂਦੀ ਤੇ ਜਾਨੀ ਨੁਕਸਾਨ ਸੀ।
ਜਾਨੀ ਨੁਕਸਾਨ ਸੀ।
ਅਤੇ ਇਦੋਂ ਪਹਿਲਾਂ ਮੈਂ ਸੁਣਿਆ ਪਹਿਲਾਂ ਵੀ ਦਰਖਾਸਤਾਂ ਦੇ ਚੁੱਕੇ ਆ।
ਹਾਂਜੀ, ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਕੋਲ ਜਾ ਕੇ ਅਸੀਂ ਦਰਖਾਸਤਾਂ ਦੇ ਕੇ ਆਏ ਆ। ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰਦਾ, ਉਹ ਆਪਦੀ ਕੁੰਭਕਰਨੀ ਨੀਂਦ ਸੁੱਤਾ ਆ।
ਕੀ ਬੇਨਤੀ ਕਰਦੇ ਹੋ ਹੁਣ?
ਬੇਨਤੀ ਇਹੋ ਹੀ ਕਰਦੇ ਆ ਵੀ ਇਹ ਜਿਹੜੀਆਂ ਲਾਈਨਾਂ ਨੇ, ਜਾਨ ਤੋਂ ਉੱਤੇ ਤਾਂ ਕੋਈ ਚੀਜ਼ ਨਹੀਂ ਹੈਗੀ। ਜੇ ਕੋਈ ਮਾਲੀ ਨੁਕਸਾਨ, ਜਾਨੀ ਨੁਕਸਾਨ ਹੁੰਦਾ ਹੈ ਤਾਂ ਕੋਈ ਬਈ ਮਾੜਾ ਹੀ ਗੱਲ ਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਪੁਰਜ਼ੋਰ ਮੰਗ ਕਰਦੇ ਆ ਵੀ ਇਹ ਤਾਰਾਂ ਨੂੰ ਬਾਈਪਾਸ ਕੱਢ ਕੇ ਬਾਹਰ ਕੀਤਾ ਜਾਵੇ ਘਰਾਂ ਦੇ ਉੱਪਰੋਂ।
ਠੀਕ ਹੈ ਜੀ। ਹਾਂਜੀ ਵੀਰੇ, ਹੋਰ ਕੋਈ ਵੀਰ ਬੋਲਣਾ ਚਾਹੂਗਾ? ਵੀਰ, ਤੁਸੀਂ, ਤੁਹਾਡਾ ਘਰ ਸੀ ਤੇ ਤੁਸੀਂ ਬਚੇ ਰਾਤ?
ਜੀ ਜੀ ਸਰ।
ਤੇ ਤਾਰ ਤੁਹਾਡੇ ਕੋਲ ਦੀ ਲੰਘੀ ਬਿਲਕੁਲ ਜਦੋਂ ਅੱਛਾ, ਤੇ ਕੀ ਬੇਨਤੀ ਕੀ ਕਰਦੇ ਹੋ ਪ੍ਰਸ਼ਾਸਨ ਨੂੰ?
ਹਾਂਜੀ, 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 ਹਾਂਜੀ। ਬੇਨਤੀ ਇਹੋ ਕਰਦੇ ਹਾਂ, ਵੇਖ ਲਓ, ਦਰਖਾਸਤਾਂ ਵੀ ਅਸੀਂ ਦੇ ਰਹੇ ਹਾਂ, ਕਿੰਨੇ ਚਿਰ ਦੀਆਂ ਦਰਖਾਸਤਾਂ ਦੇ ਰਹੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਇਸ ਤਾਰ ਬਾਰੇ, ਕਿਉਂਕਿ ਸਾਨੂੰ ਅਸੀਂ ਬਹੁਤ ਜ਼ਿਆਦਾ ਅੜਚਣ ਨੇ। ਆਹ ਵੇਖ ਲਓ, ਘਰਾਂ 'ਚ ਖੰਭੇ ਲਵਾਏ ਹੋਏ ਆ, ਕਿੰਨੀ ਮੰਦੀ ਹਾਲਤ ਏ। ਖੰਭੇ ਵੀ ਇੰਨੀ ਯੋਗ ਨਹੀਂ ਹੈਗੇ ਵੀ ਜਾਂ ਆਪਾਂ ਸੋਚੀਏ ਵੀ ਬਹੁਤ ਚੰਗੇ ਆ। ਖੰਭੇ ਵੀ ਡਿੱਗਣ ਦੇ ਤਾਰ ਤੇ, ਉਹ ਤਾਰ ਮੰਨ ਲਓ ਟੁੱਟੀ ਏ ਤੇ ਉਹ ਖਿੱਚ ਨਾਲ ਉਹਦੇ ਕਿਤੇ ਮੰਨ ਲਓ ਲੰਘੀ ਗੱਡੀ ਤੇ ਤਾਰ ਕਿਤੇ ਲੱਗੀ ਏ ਤੇ ਉਹ ਖੰਭੇ ਜਿਹੜੀ ਖਿੱਚ ਸੀ ਉਹ ਟੁੱਟ ਗਈ। ਉਹਦੇ ਨਾਲ ਖੰਭੇ ਦੋ ਆਪਣੇ ਜਿਹੜੇ ਉਹ ਮੰਨ ਲਓ ਡੈੱਡ ਹੋ ਚੁੱਕੇ ਆ। ਅੱਛਾ। ਕਿ ਟੁੱਟ ਗਏ ਆ, ਕਿਉਂਕਿ ਆਪਾਂ ਉਹਦੇ ਨਾਲ, ਕਿਉਂਕਿ ਕਿਸੇ ਤਰ੍ਹਾਂ ਵੀ ਉਹ ਇੰਨੇ ਕੁ ਘਰ ਸੀ, ਚਾਹੇ ਦੋ ਘਰ ਤੁਹਾਨੂੰ ਵਿਖਾਈ ਸੀ, ਫੋਟੋ ਵੀ ਵਿਖਾਈ ਸੀ ਮੈਂ।
ਮੈਂ ਵੇਖਿਆ, ਸਾਰਾ ਦੇਖਿਆ, ਚਰਚ ਵੀ ਹੈਗੀ ਆ ਤੇ ਘਰ ਵੀ ਆ, ਸਾਰੇ ਘਰਾਂ ਨੂੰ ਤਾਰ ਡਿੱਗੀ ਹੋਈ ਉੱਤੇ।
ਉੱਥੇ ਪਰਮੇਸ਼ਰ ਦਾ ਭਵਨ ਵੀ ਹੈਗਾ ਹੈ। ਉੱਥੇ ਜੇ ਮੰਨ ਲਓ ਕਿਸੇ ਟਾਈਮ ਦਿਨੇ ਟੁੱਟਦੀ ਤੇ ਉਹਦਾ ਕਈ ਵਾਰ ਆਪਣਾ ਅਸੀਂ ਪ੍ਰਾਰਥਨਾ ਕਰਾਉਣੇ ਆ।
ਹੁੰਦੀ ਆ ਕਈ ਵਾਰ।
ਭੀੜ ਬੜੀ ਹੁੰਦੀ, ਕਈ ਵਾਰ ਪ੍ਰਾਰਥਨਾ ਕਰਾਉਣੇ, ਵੱਡੀ ਸਭਾ ਕਰਾਉਣੇ ਆ, ਤੇ ਜੇਕਰ ਡਿੱਗ ਪੈਂਦੀ ਤੇ ਕੀ ਪਤਾ ਕਿੰਨੇ ਦਾ ਨੁਕਸਾਨ ਹੋ ਜਾਣਾ ਸੀਗਾ।
ਚਲੋ, ਪ੍ਰਮਾਤਮਾ ਨੇ ਉਹ ਤੇ ਰੱਖ ਲਿਆ। ਹੁਣ ਬੇਨਤੀ ਸੀਨੀਅਰ ਅਧਿਕਾਰੀਆਂ ਨੂੰ ਕੀ ਕਰਦੇ ਤੁਸੀਂ?
ਅਸੀਂ ਬੇਨਤੀ ਇਹ ਕਹਿ ਰਹੇ ਹਾਂ, ਸਾਰੇ ਜਿੰਨੇ ਵੀ ਸੀਨੀਅਰ ਅਧਿਕਾਰੀ ਏ, ਖਾਸ ਕਰਕੇ ਕਟਾਰੀਆ ਸਾਹਿਬ MLA, ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਤਾਰ ਇੱਥੋਂ ਦੀ ਨਹੀਂ, ਸਾਈਡ ਤੇ ਖੜਨ, ਜਿੰਨੀ ਮਰਜ਼ੀ ਕਢਾ ਦੇਣ, ਕਿਉਂਕਿ ਸਾਡੇ ਇੰਨੇ ਘਰ ਆ, ਕਿਉਂਕਿ ਘਰ ਤੋਂ ਇਹਦੇ ਥੱਲੇ 10 ਘਰ ਆ ਰਹੇ ਆ ਇਸ ਟਾਈਮ। ਜੇ ਬਾਈ ਚਾਂਸ ਕਿਸੇ ਦੇ ਹੋਰ ਦੇ ਹਾਦਸਾ ਹੋ ਜਾਂਦਾ ਤੇ ਤੁਸੀਂ ਸਮਝ ਲਓ ਕਿ ਕੀ ਬਣਨਾ ਇਹਦਾ।
ਠੀਕ ਹੈ।
ਮੇਰੀ ਮੌਤ ਹੀ ਲੱਗੀ।
ਸੀਨੀਅਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਸਰਕਾਰ ਜਿਹੜੀ ਆ, ਉਹਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ। ਘੱਟੋ ਘੱਟ ਇੱਥੇ 9-10 ਘਰ ਆ, ਘਰਾਂ ਦੇ ਵਿੱਚ ਖੰਭੇ ਲੱਗੇ, ਉੱਤੋਂ ਦੀ ਤਾਰਾਂ ਲੰਘੀਆਂ, ਅਚਨਚੇਤ ਕੋਈ ਬੱਚਾ ਉੱਤੇ ਚੜ੍ਹ ਕੇ ਹੱਥ 'ਚ ਕੋਈ ਸੋਟੀ ਸਾਟੀ ਤਾਂ ਲਾ ਦੇਵੇ ਤਾਂ ਵੀ ਜਾਨੀ ਨੁਕਸਾਨ। ਮਤਲਬ ਕਿ 24 ਘੰਟੇ ਮੌਤ ਜਿਹੜੀ ਇਹਨਾਂ ਦੇ ਘਰਾਂ ਦੇ ਉੱਪਰ ਦੀ ਲੰਘ ਰਹੀ ਆ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ, ਹੁਣ ਤੇ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਖੰਭੇ ਪੱਟਣੇ ਪੈਣੇ ਸੀ, ਹੁਣ ਤਾਂ ਕੁਦਰਤੀ ਪੱਟੇ ਗਏ ਆ। ਪਰ ਜਿਹੜਾ ਪ੍ਰਮਾਤਮਾ ਨੇ ਸਭ ਤੋਂ ਵੱਡਾ ਰੱਖਿਆ ਹੋਇਆ ਕਿ ਕੋਈ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਟਾਈਮ ਥੋੜ੍ਹਾ ਜਿਹਾ ਵੱਧ ਹੋਣ ਕਰਕੇ 8:30, ਜੇ ਕਿਤੇ ਥੋੜ੍ਹਾ ਦਿਨ ਹੁੰਦਾ ਤੇ ਇੱਥੇ ਲੋਕ ਗਲੀ ਦੇ ਵਿੱਚ ਤੁਰੇ ਫਿਰਦੇ, ਉੱਥੇ ਜੇ ਤਾਰਾਂ ਡਿੱਗੀਆਂ ਤੇ ਵੱਧ ਕਿਸੇ ਦਾ ਨੁਕਸਾਨ ਹੋ ਸਕਦਾ ਸੀ, ਪਰ ਪ੍ਰਮਾਤਮਾ ਨੇ ਬਚਾ ਲਿਆ। ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਣੀ ਸੁਹਿਰਦਤਾ ਦੇ ਨਾਲ ਇਹ ਜਿਹੜੀਆਂ ਤਾਰ ਵਾ ਇਹਨੂੰ ਪਾਸੇ ਦੀ ਕੱਢਣ। ਸਤਿ ਸ੍ਰੀ ਅਕਾਲ ਜੀ।